ਵਿਆਹ ਕੀਤਾ। ਉਹਨੂੰ ਲੋਹੜੀ ਦੇ ਸੂਟ, ਹਰ ਤਰ੍ਹਾਂ ਦਾ ਕੱਪੜਾ ਲੀੜਾ, ਸਮਾਨ ਜਿਹੜਾ ਵਿਆਹ 'ਚ ਦਿੱਤਾ ਜਾਂਦਾ ਉਹ ਦਿੱਤਾ। ਇਹ ਧੀ ਆ ਜਿਨ੍ਹਾਂ ਦੇ ਪਿਤਾ ਦੀ ਡੈਥ ਹੋ ਚੁੱਕੀ ਸੀ ਤੇ ਆਪਣੇ ਚਾਚੇ ਘਰ ਰਹਿੰਦੀ ਸੀ, ਚਾਚਾ ਜੀ ਦੀ ਵੀ ਡੈਥ ਹੋ ਚੁੱਕੀ ਸੀ। ਸੱਜਣੋ, ਜਿਹੜੇ ਪੁਲਿਸ ਮੁਲਾਜ਼ਮ ਨੇ ਦਲਜੀਤ ਸਿੰਘ ਗੁਰਾਇਆ ਅੰਮ੍ਰਿਤਸਰ ਸ਼ਹਿਰ ਤੋਂ ਨੇ, ਇਹ ਬਹੁਤ ਚੰਗੇ ਕੰਮ ਪਹਿਲਾਂ ਤੋਂ ਵੀ ਕਰਦੇ ਆਉਂਦੇ ਨੇ, ਜਿਵੇਂ ਹੈਲਮਟ ਵੰਡਣੇ, ਹੋਰ ਵੀ ਕੰਮਕਾਰ। ਜੇ ਤੁਹਾਨੂੰ ਇਸ ਮੁਲਾਜ਼ਮ ਦਾ ਚੰਗਾ ਕੰਮ ਵਧੀਆ ਲੱਗਿਆ ਤਾਂ ਵੀਡੀਓ ਸ਼ੇਅਰ ਕਰ ਦਿਓ ਮਿੱਤਰੋ। ਜੇ ਤਾਂ ਇਹ ਮੁਲਾਜ਼ਮ ਲੈਂਦਾ ਹੁੰਦਾ ਰਿਸ਼ਵਤ ਤਾਂ ਤਾਂ ਵੀਡੀਓ ਬਾਹਲੀ ਸ਼ੇਅਰ ਕਰਨੀ ਸੀ, ਪਰ ਇਹਨਾਂ ਨੇ ਨਾ ਆਪਣੀ ਤਨਖਾਹ ਚੋਂ ਇੱਕ ਚੰਗਾ ਕੰਮ ਕੀਤਾ, ਨਾਲ ਇਹਨਾਂ ਦੀ ਪੂਰੀ ਟੀਮ ਆ ਜਿਨ੍ਹਾਂ ਨੇ ਸਹਿਯੋਗ ਕੀਤਾ, ਇੱਕ ਗਰੀਬ ਲੋੜਵੰਦ ਲੜਕੀ ਦਾ ਵਿਆਹ ਕੀਤਾ। ਉਹਨੂੰ ਲੋਹੜੀ ਦੇ ਸੂਟ, ਹਰ ਤਰ੍ਹਾਂ ਦਾ ਕੱਪੜਾ ਲੀੜਾ, ਸਮਾਨ ਜਿਹੜਾ ਵਿਆਹ 'ਚ ਦਿੱਤਾ ਜਾਂਦਾ ਉਹ ਦਿੱਤਾ। ਇਹ ਧੀ ਆ ਜਿਨ੍ਹਾਂ ਦੇ ਪਿਤਾ ਦੀ ਡੈਥ ਹੋ ਚੁੱਕੀ ਸੀ ਤੇ ਆਪਣੇ ਚਾਚੇ ਘਰ ਰਹਿੰਦੀ ਸੀ, ਚਾਚਾ ਜੀ ਦੀ ਵੀ ਡੈਥ ਹੋ ਚੁੱਕੀ ਸੀ। ਸੱਜਣੋ, ਜਿਹੜੇ ਪੁਲਿਸ ਮੁਲਾਜ਼ਮ ਨੇ ਦਲਜੀਤ ਸਿੰਘ ਗੁਰਾਇਆ ਅੰਮ੍ਰਿਤਸਰ ਸ਼ਹਿਰ ਤੋਂ ਨੇ, ਇਹ ਬਹੁਤ ਚੰਗੇ ਕੰਮ ਪਹਿਲਾਂ ਤੋਂ ਵੀ ਕਰਦੇ ਆਉਂਦੇ ਨੇ, ਜਿਵੇਂ ਹੈਲਮਟ ਵੰਡਣੇ, ਹੋਰ ਵੀ ਕੰਮਕਾਰ। ਜੇ ਤੁਹਾਨੂੰ ਇਸ ਮੁਲਾਜ਼ਮ ਦਾ ਚੰਗਾ